ਠੇਕੇਦਾਰੀ ਸਿਸਟਮ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੱਕੀ ਭਰਤੀ ਦਾ ਪ੍ਰਬੰਧ ਕਰੋ। ਬੰਦ ਕਰੋ, ਪ੍ਰਬੰਧ ਕਰੋ। ਪੰਜਾਬ ਸਰਕਾਰ ਮੁਰਦਾਬਾਦ।
ਸੋ ਇਸ ਕਰਕੇ ਜਿਵੇਂ ਆਪਾਂ ਨੂੰ ਪਤਾ ਹੀ ਆ, ਫਿਰ ਉਹਨਾਂ ਨੇ ਕਹਿਣਾ ਤੇ ਪਹਿਲਾਂ ਮੰਨੀ ਸੀ ਯਾਰ। ਇਹ ਵੀ ਤੁਸੀਂ ਦੱਸੋ, ਉਹ ਕਹਿਣਗੇ ਵੀ ਅਸੀਂ ਉਹਨਾਂ ਨੂੰ ਕਿਵੇਂ ਦਬਾਉਣਾ, ਕਿਵੇਂ ਆਪਣੀ
ਠੇਕੇਦਾਰੀ ਸਿਸਟਮ ਬੰਦ ਕਰੋ। ਬੰਦ ਕਰੋ। ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ। ਪੰਜਾਬ
ਲੁਧਿਆਣਾ 'ਚ ਪੀਆਰਟੀਸੀ, ਪੰਜਾਬ ਰੋਡਵੇਜ਼ ਅਤੇ ਪਨਬਸ ਕਰਮਚਾਰੀਆਂ ਦਾ ਪ੍ਰਦਰਸ਼ਨ। ਪਟਿਆਲਾ ਵਿੱਚ 19 ਮਾਰਚ ਨੂੰ ਅਤੇ ਚੰਡੀਗੜ੍ਹ ਵਿੱਚ 26 ਮਾਰਚ ਨੂੰ ਹੈੱਡ ਆਫਿਸ ਦੇ ਬਾਹਰ ਦਿੱਤਾ ਜਾਵੇਗਾ ਧਰਨਾ। 7, 8, 9 ਅਪ੍ਰੈਲ ਨੂੰ 3 ਦਿਨਾਂ ਦੀ ਹੜਤਾਲ ਦੀ ਵੀ ਕਹੀ ਗਈ ਗੱਲ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਬੱਸ ਸਟੈਂਡ ਪੀਆਰਟੀਸੀ, ਪੰਜਾਬ ਰੋਡਵੇਜ਼ ਅਤੇ ਪਨਬਸ ਕਰਮਚਾਰੀਆਂ ਦੇ ਵੱਲੋਂ ਗੇਟ ਰੈਲੀ ਦਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦੇ ਆਗੂਆਂ ਨੇ ਕਿਹਾ ਕਿ ਉਹ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਜਤਾ ਰਹੇ ਹਨ ਤੇ ਸਰਕਾਰ ਨਾਲ ਕਈ ਮੀਟਿੰਗਾਂ ਵੀ ਹੋ ਚੁੱਕੀਆਂ ਹਨ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਇਸ ਰੋਸ ਵਜੋਂ 19 ਮਾਰਚ ਨੂੰ ਪਟਿਆਲਾ ਅਤੇ 26 ਮਾਰਚ ਨੂੰ ਚੰਡੀਗੜ੍ਹ ਦੇ ਹੈੱਡ ਆਫਿਸ ਦੇ ਬਾਹਰ ਧਰਨਾ ਪ੍ਰਦਰਸ਼ਨ ਦਿੱਤਾ ਜਾਵੇਗਾ। ਇੰਨਾ ਹੀ ਨਹੀਂ, ਉਹਨਾਂ ਨੇ ਕਿਹਾ ਕਿ ਇਸ ਧਰਨੇ ਤੋਂ ਵੀ ਸਰਕਾਰ ਨੇ ਕੋਈ ਫੈਸਲਾ ਨਾ ਲਿਆ ਤਾਂ 7, 8, 9 ਅਪ੍ਰੈਲ ਨੂੰ 3 ਦਿਨਾਂ ਦੀ ਹੜਤਾਲ ਤੇ ਜਾਣਗੇ। ਤੁਹਾਨੂੰ ਦੱਸ ਦਈਏ ਕਿ ਉੱਪਰ ਗੱਲਬਾਤ ਕਰਦਿਆਂ ਵਾਈਸ ਪ੍ਰਧਾਨ ਸੁਖਵਿੰਦਰ ਸਿੰਘ ਨੇ ਕਿਹਾ ਕਿ ਸੂਬਾ ਸਰਕਾਰ ਦੇ ਨਾਲ ਕਈ ਵਾਰ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਮੀਟਿੰਗਾਂ ਕਰ ਚੁੱਕੇ ਨੇ, ਪਰ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ ਹੁਣ ਆਗੂਆਂ ਵੱਲੋਂ ਫੈਸਲਾ ਲਿਆ ਗਿਆ ਹੈ ਕਿ 19 ਮਾਰਚ ਨੂੰ ਪਟਿਆਲਾ ਅਤੇ 26 ਮਾਰਚ ਨੂੰ ਚੰਡੀਗੜ੍ਹ ਦੇ ਹੈੱਡ ਆਫਿਸ ਦੇ ਬਾਹਰ ਧਰਨਾ ਪ੍ਰਦਰਸ਼ਨ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਨੇ ਫਿਰ ਨਹੀਂ ਸੁਣੀ ਤਾਂ ਉਹਨਾਂ ਵੱਲੋਂ 7, 8, 9 ਅਪ੍ਰੈਲ 3 ਦਿਨਾਂ ਦੀ ਹੜਤਾਲ ਤੇ ਜਾਣਗੇ ਤੇ ਕਿਹਾ ਜਿਸ ਦਾ ਖਾਮਿਆਜਾ ਜਨਤਾ ਨੂੰ ਵੀ ਭੁਗਤਣਾ ਪੈ ਸਕਦਾ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਮੰਗਾਂ ਤੇ ਗੱਲ ਕਰਨ ਨੂੰ ਰਾਜੀ ਹੈ, ਪਰ ਅਫਸਰਸ਼ਾਹੀ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ। ਉਹਨਾਂ ਨੇ ਕਿਹਾ ਕਿ ਸਰਕਾਰ ਅਤੇ ਮੰਤਰੀ ਜਲਦ ਹੀ ਗੱਲ ਕਰਕੇ ਇਸ ਮਾਮਲੇ ਦਾ ਹੱਲ ਕੱਢਣ।
ਸੁਖਵਿੰਦਰ ਸਿੰਘ ਜੀ, ਵਾਈਸ ਪ੍ਰਧਾਨ ਡਿਪੂ ਲੁਧਿਆਣਾ।
ਸਰ, ਅੱਜ ਜਿਹੜਾ ਗੇਟ ਰੈਲੀ ਕੀਤੀ ਜਾ ਰਹੀ, ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕੀ ਵਜ੍ਹਾ?
ਦੇਖੋ ਜੀ, ਬੜੇ ਲੰਮੇ ਸਮੇਂ ਤੋਂ ਜਿਹੜੀਆਂ ਸਾਡੀਆਂ ਮੰਗਾਂ ਨੇ, ਸਰਕਾਰ ਵੱਲੋਂ, ਮੈਨੇਜਮੈਂਟ ਵੱਲੋਂ ਉਹਨਾਂ ਨੂੰ ਲਟਕਾਇਆ ਜਾ ਰਿਹਾ। ਟਾਈਮ ਟਪਾਉਣ ਦੀ ਨੀਤੀ ਆ ਜਿਹੜੀ ਉਹ ਮੈਨੇਜਮੈਂਟ ਦੇ ਤੇ ਸਰਕਾਰ ਨੇ ਅਪਣਾਈ ਹੋਈ ਆ। ਹਰ ਵਾਰ ਮੀਟਿੰਗ ਕਰਕੇ ਲਾਰੇ ਲਾ ਕੇ ਸਾਨੂੰ ਟਾਈਮ ਟਪਾਉਣ ਲਈ ਜਿਹੜਾ ਸਮਾਂ ਦੇ ਦਿੱਤਾ ਜਾਂਦਾ ਕਿ ਇਹ ਤੁਹਾਡੀਆਂ ਮੰਗਾਂ ਨੇ ਜਿਹੜੀਆਂ ਲਾਗੂ ਕਰ ਦਿੱਤੀਆਂ ਜਾਣਗੀਆਂ, ਪਰ ਕਿਤੇ ਵੀ ਸਾਡੀ ਕੋਈ ਵੀ ਮੰਗ ਆ ਜਿਹੜੀ ਉਹ ਲਾਗੂ ਨਹੀਂ ਕੀਤੀ ਜਾਂਦੀ, ਜਿਸ ਕਾਰਨ ਮਜਬੂਰਨ ਸਾਨੂੰ ਸੰਘਰਸ਼ਾਂ ਦੇ ਰਾਹ ਪੈਣਾ ਪੈਂਦਾ।
ਕਿਹੜੀਆਂ ਕਿਹੜੀਆਂ ਮੇਨ ਡਿਮਾਂਡਸ ਨੇ ਤੁਹਾਡੀਆਂ?
ਇਹ ਮੇਨ ਡਿਮਾਂਡਸ ਸਾਡੀ ਸਭ ਤੋਂ ਜਿਹੜੀ ਮੇਨ ਡਿਮਾਂਡ ਆ, ਉਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਕੇ ਜਿਹੜਾ ਠੇਕੇਦਾਰੀ ਸਿਸਟਮ ਆ ਉਹਨੂੰ ਬੰਦ ਕੀਤਾ ਜਾਵੇ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਕਿਉਂਕਿ ਸਰਕਾਰ ਦਾ ਏਜੰਡਾ ਸੀ ਇਹ, ਜਦ ਸਰਕਾਰ ਸੱਤਾ ਵਿੱਚ ਆਈ ਆ, ਆਮ ਆਦਮੀ ਪਾਰਟੀ ਦੀ ਸਰਕਾਰ, ਕਿ ਜਿਹੜਾ ਠੇਕੇਦਾਰੀ ਸਿਸਟਮ ਆ ਉਹਨੂੰ ਬੰਦ ਕੀਤਾ ਜਾਊਗਾ, ਪਰ ਸਰਕਾਰ ਕਿਤੇ ਨਾ ਕਿਤੇ ਉਹਦੇ ਵਿੱਚ ਫੇਲ ਆ। ਸਾਡੀ ਕੋਈ ਵੀ ਮੰਗ ਆ ਜਿਹੜੀ ਸਰਕਾਰ ਵੱਲੋਂ ਨਹੀਂ ਮੰਨੀ ਗਈ।
ਕੋਈ ਗੱਲਬਾਤ ਦਾ ਵੀ ਦੌਰ ਸ਼ੁਰੂ ਹੋਇਆ ਸੀ?
ਹਾਂਜੀ, ਦੇਖੋ, ਮੀਟਿੰਗਾਂ ਨੇ ਟਰਾਂਸਪੋਰਟ ਮੰਤਰੀ ਨਾਲ ਤੇ ਮੁੱਖ ਮੰਤਰੀ ਸਾਹਿਬ ਨਾਲ ਵੀ ਸਾਡੀ ਜਿਹੜੀ ਜਥੇਬੰਦੀ ਦੀ ਮੀਟਿੰਗ ਆ ਉਹ ਹੋ ਚੁੱਕੀ ਆ। ਉਹਨਾਂ ਨੇ ਮੈਨੇਜਮੈਂਟ ਨੂੰ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਤੇ ਉਹਨਾਂ ਨੂੰ ਜਾਂਚ ਕੇ ਲਾਗੂ ਕਰਨ ਲਈ ਕਿਹਾ ਸੀ ਮੁੱਖ ਮੰਤਰੀ ਸਾਹਿਬ ਨੇ, ਪਰ ਕਿਤੇ ਨਾ ਕਿਤੇ ਸਾਡੇ ਅਫਸਰਸ਼ਾਹੀ ਹੈ ਜਿਹੜੀ, ਸਾਡੀ ਮੈਨੇਜਮੈਂਟ ਆ, ਉਹ ਨਹੀਂ ਚਾਹੁੰਦੀ ਵੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਕੇ ਜਾਂ ਇਹਨਾਂ ਦੀ ਕੋਈ ਜਿਹੜੀ ਮੰਗ ਆ ਉਹ ਮੰਨੀ ਜਾਵੇ।
ਹੁਣ ਐਕਸ਼ਨ ਕੀ ਅਗਲਾ?
ਐਕਸ਼ਨ ਹੈਗਾ ਜੀ, ਦੇਖੋ, 19 ਤਰੀਕ ਨੂੰ ਜਿਹੜਾ ਹੈਗਾ ਸਾਡਾ ਪੀਆਰਟੀਸੀ ਦਾ ਹੈੱਡ ਆਫਿਸ ਪਟਿਆਲਾ, ਉੱਥੇ ਧਰਨਾ ਦਿੱਤਾ ਜਾਊਗਾ। 26 ਤਰੀਕ ਨੂੰ ਸਾਡਾ ਪਨਬਸ ਦਾ, ਪੰਜਾਬ ਰੋਡਵੇਜ਼ ਦਾ ਜਿਹੜਾ ਹੈੱਡ ਆਫਿਸ ਚੰਡੀਗੜ੍ਹ, ਉੱਥੇ ਧਰਨਾ ਦਿੱਤਾ ਜਾਊਗਾ। ਉਸ ਤੋਂ ਬਾਅਦ ਵੀ ਜੇ ਕੋਈ ਸਾਡੀ ਮੰਗ ਮੰਨੀ ਨਹੀਂ ਜਾਂਦੀ ਜਾਂ ਸੁਣਵਾਈ ਨਹੀਂ ਹੁੰਦੀ, ਤਾਂ 7, 8 ਤੇ 9 ਅਪ੍ਰੈਲ ਦੀ ਜਿਹੜੀ ਮੁਕੰਮਲ ਹੜਤਾਲ ਕੀਤੀ ਜਾਊਗੀ 3 ਦਿਨਾਂ ਦੀ।
ਤੁਸੀਂ ਧਰਨਾ ਦੇਣ ਜਾ ਰਹੇ ਹੋ, ਲੱਗਦਾ ਕਿਤੇ ਨਾ ਕਿਤੇ ਮੁਲਾਜ਼ਮ ਜਿਹੜੇ ਨੇ ਉਹ ਕਿਤੇ ਬੱਸਾਂ ਜਿਹੜੀਆਂ ਨੇ ਉਹ ਚੱਕਾ ਜਾਮ ਹੋ ਜੂਗਾ?
ਹਾਂਜੀ, ਦੇਖੋ, ਲੋਕਾਂ ਨੂੰ ਵੀ ਪਰੇਸ਼ਾਨੀ ਆਉਂਦੀ ਹੈ, ਸਾਰਿਆਂ ਨੂੰ ਪਰੇਸ਼ਾਨੀ ਆਉਂਦੀ ਆ, ਪਰ ਅਸੀਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਲੋਕਾਂ 'ਚ ਇਹ ਗੱਲ ਆਪਣੀ ਦੱਸਣੀ ਚਾਹੁੰਦੇ ਆ ਵੀ ਸਰਕਾਰ ਸਾਡੀ ਮਜਬੂਰੀ ਬਣਾਉਂਦੀ ਆ ਕਿ ਸਾਨੂੰ ਜਿਹੜਾ ਇਹ ਸੰਘਰਸ਼ ਉਲੀਕਣਾ ਪੈਂਦਾ, ਪਰ ਸਾਨੂੰ ਇਸ ਗੱਲ ਦੀ ਬਹੁਤ ਖੇਦ ਆ ਵੀ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ, ਪਰ ਇਹਦੇ ਲਈ ਜ਼ਿੰਮੇਵਾਰ ਸਰਕਾਰ ਨਹੀਂ।
ਬੱਸਾਂ
ਬੱਸਾਂ ਬੰਦ ਹੋਣਗੀਆਂ ਜੀ 3 ਦਿਨ ਲਈ, 7, 8 ਤੇ 9 ਅਪ੍ਰੈਲ। ਪਰ ਅਸੀਂ 1 ਮਹੀਨਾ ਪਹਿਲਾਂ ਨੋਟਿਸ ਦਿੰਦੇ ਹਾਂ, ਹੁਣ ਅਸੀਂ ਨੋਟਿਸ ਦੇ ਚੁੱਕੇ ਹਾਂ।
ਜਿਹੜੇ ਧਰਨੇ ਲੱਗਣੇ ਉਸ ਦਿਨ ਬੱਸਾਂ ਚੱਲਣਗੀਆਂ, ਬੰਦ ਰਹਿਣਗੀਆਂ?
ਨਹੀਂ, ਬੰਦ ਰਹਿਣਗੀਆਂ ਜੀ 3 ਦਿਨ, ਬਿਲਕੁਲ ਮੁਕੰਮਲ ਚੱਕਾ ਜਾਮ ਕੀਤਾ ਜਾਊਗਾ। 29 ਦੇ 29 ਡਿਪੂ ਪੰਜਾਬ ਦੇ ਵਿੱਚ ਸਾਰਾ ਬੰਦ ਹੋਊਗਾ।
ਸਰਕਾਰ ਤੁਹਾਡੀਆਂ ਮੰਗਾਂ ਮੰਨਦੀ ਹੈ, ਪਰ ਜਿਹੜੇ ਅੱਗੇ ਅਧਿਕਾਰੀ ਨੇ ਉਹ ਉਹਨੂੰ
ਬਿਲਕੁਲ ਜੀ, ਬਿਲਕੁਲ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਸਰਕਾਰ ਸਾਡੀਆਂ ਮੰਗਾਂ ਮੰਨ ਵੀ ਰਹੀ ਆ, ਲਾਗੂ ਵੀ ਕਰਵਾ ਕੇ ਰਾਜੀ ਆ, ਪਰ ਸਾਡੀ ਅਫਸਰਸ਼ਾਹੀ ਆ ਜਿਹੜੀ, ਸਾਨੂੰ ਲੱਗਦਾ ਵੀ ਸਰਕਾਰ ਨੂੰ ਅਫਸਰਸ਼ਾਹੀ ਚਲਾ ਰਹੀ ਆ, ਸਰਕਾਰ ਦੇ ਜਿਹੜੇ ਮੰਤਰੀ ਆ ਉਹ ਨਹੀਂ ਚਲਾ ਰਹੇ। ਅਫਸਰਸ਼ਾਹੀ ਨਹੀਂ ਚਾਹੁੰਦੀ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ।
ਤੁਹਾਨੂੰ ਲੱਗਦਾ ਅਫਸਰਾਂ ਦੇ ਵੀ ਕਾਰਵਾਈ ਕਰਨੀ ਚਾਹੀਦੀ ਹੈ?
ਬਿਲਕੁਲ ਜੀ, ਉਹ ਜਿਹੜੀ ਦੇਖੋ, ਲੋਕਾਂ ਦੀ ਸੇਵਾ ਕਰਨਾ ਜਾਂ ਲੋਕਾਂ ਦੀਆਂ ਮੰਗਾਂ ਸੁਣਨਾ ਤੇ ਮੰਨਣਾ ਉਹ ਅਫਸਰਸ਼ਾਹੀ ਦੀ ਡਿਊਟੀ ਆ, ਪਰ ਕਿਤੇ ਨਾ ਕਿਤੇ ਅਫਸਰ ਨਹੀਂ ਮੰਨ ਰਹੇ, ਢੀਠ ਬਣੇ ਹੋਏ ਨੇ।